ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਇਮਿਊਨਿਟੀ ਬੂਸਟਰ, ਸਰੀਰ ਦੀਆਂ ਸਾਰੀਆਂ ਦਰਦਾਂ ਨੂੰ ਦੂਰ ਕਰਨ ਵਾਲੀ ਚਾਰੇ ਗੂੰਦਾਂ ਦੀ ਪੰਜੀਰੀ। ਪੰਜੀਰੀ ਬਣਾਉਣ ਵਾਸਤੇ ਆਪਾਂ ਪੰਜਾਹ ਗ੍ਰਾਮ ਨਾਰੀਅਲ ਦਾ ਬੁਰਾਦਾ ਲਿਆ, ਸੌ ਗ੍ਰਾਮ ਚਾਰੇ ਗੂੰਦਾਂ ਲਈਆਂ ਨੇ, ਇੱਕ ਕੱਪ ਆਪਾਂ ਮਖਾਣਿਆਂ ਦਾ ਲਿਆ ਤੇ ਇੱਕ ਇੱਕ ਕੱਪ ਹੀ ਆਪਾਂ ਬਦਾਮ ਔਰ ਅਖਰੋਟ ਲਏ ਨੇ। ਪੱਚੀ ਗ੍ਰਾਮ ਆਪਾਂ ਸ਼ਤਾਵਰ ਲਿਆ, ਪੰਜਾਹ ਗ੍ਰਾਮ ਆਪਾਂ ਸੁਪਾਰੀ ਲਈ ਆ ਤੇ ਪੱਚੀ ਗ੍ਰਾਮ ਹੀ ਆਪਾਂ ਲੋਧ ਲਈ ਆ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਆਪਾਂ ਜਿਹੜੀਆਂ ਤਿੰਨੇ ਜੜੀ ਬੂਟੀਆਂ ਨੇ ਇਹਨਾਂ ਨੂੰ ਆਪਾਂ ਨਹੀਂ ਭੁੰਨਾਂਗੇ, ਬਾਕੀ ਸਾਰੀਆਂ ਚੀਜ਼ਾਂ ਨੂੰ ਆਪਾਂ ਘਿਓ ਦੇ ਵਿੱਚ ਭੁੰਨ ਕੇ ਤਿਆਰ ਕਰ ਲਵਾਂਗੇ। ਹੁਣ ਆਪਾਂ ਇੱਕ ਪੈਨ ਗੈਸ ਦੇ ਉੱਤੇ ਰੱਖ ਲਿਆ ਤੇ ਇਹਦੇ ਵਿੱਚ ਆਪਾਂ ਇੱਕ ਕੜਛੀ ਦੇਸੀ ਘੀ ਦੀ ਪਾ ਲਵਾਂਗੇ। ਇੱਥੇ ਘੀ ਤੁਸੀਂ ਆਪਣੀ ਮਰਜ਼ੀ ਦਾ ਪਾ ਸਕਦੇ ਹੋ, ਕਿਉਂਕਿ ਇਹ ਘੀ ਦੇ ਵਿੱਚ ਆਪਾਂ ਗੂੰਦਾਂ ਭੁੰਨਣੀਆਂ ਨੇ। ਤੇ ਘੀ ਆਪਣਾ ਗਰਮ ਹੋ ਚੁੱਕਿਆ, ਹੁਣ ਇਹਦੇ ਵਿੱਚ ਆਪਾਂ ਗੂੰਦਾਂ ਪਾਵਾਂਗੇ। ਗੂੰਦਾਂ ਆਪਾਂ ਸਾਰੀਆਂ ਨਹੀਂ ਪਾਉਣੀਆਂ, ਥੋੜੀਆਂ ਥੋੜੀਆਂ ਕਰਕੇ ਪਾਉਣੀਆਂ ਨੇ, ਕਿਉਂਕਿ ਜੇ ਆਪਾਂ ਸਾਰੀਆਂ ਗੂੰਦਾਂ ਪਾਵਾਂਗੇ ਤਾਂ ਵਿੱਚ ਅੱਧੀਆਂ ਗੂੰਦਾਂ ਨੇ ਜਿਹੜੀਆਂ ਉਹ ਕੱਚੀਆਂ ਰਹਿ ਜਾਣਗੀਆਂ ਤੇ ਫਿਰ ਜਦੋਂ ਆਪਾਂ ਪੰਜੀਰੀ ਖਾਵਾਂਗੇ ਤੇ ਉਹ ਆਪਣੇ ਦੰਦਾਂ ਦੇ ਨਾਲ ਜੁੜਨਗੀਆਂ। ਜਿਹੜੀ ਗੂੰਦ ਹੈ ਇਹ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੋਣੀ ਚਾਹੀਦੀ ਹੈ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਗੂੰਦ ਤੁਹਾਡੀ ਬਿਲਕੁਲ ਵੀ ਕੱਚੀ ਨਹੀਂ ਰਹਿਣੀ ਚਾਹੀਦੀ, ਨਹੀਂ ਤਾਂ ਫਿਰ ਵਿੱਚ ਵਿੱਚ ਕਈ ਵਾਰ ਡਲੀਆਂ ਜਿਹੀਆਂ ਕੱਚੀਆਂ ਰਹਿ ਜਾਂਦੀਆਂ ਨੇ। ਜਦੋਂ ਅਸੀਂ ਪੰਜੀਰੀ ਖਾਵਾਂਗੇ ਉਹ ਫਿਰ ਸਾਡੇ ਦੰਦਾਂ ਨੂੰ ਚਿਪਕਣ ਲੱਗ ਜਾਂਦੀਆਂ ਨੇ। ਗੂੰਦ ਸਾਡੀ ਚੰਗੀ ਤਰ੍ਹਾਂ ਭੁੱਜਣੀ ਹੋ ਚਾਹੀਦੀ ਹੈ, ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ। ਇਸੇ ਤਰ੍ਹਾਂ ਆਪਾਂ ਥੋੜ੍ਹੀ ਥੋੜ੍ਹੀ ਗੂੰਦ ਪਾਉਂਦੇ ਹੋਏ ਸਾਰੀ ਗੂੰਦ ਨੂੰ ਆਪਾਂ ਭੁੰਨ ਕੇ ਤਿਆਰ ਕਰ ਲਵਾਂਗੇ। ਜਿਹੜੀ ਵੀ ਕੋਈ ਗੂੰਦ ਦੀ ਡਲੀ ਤੁਹਾਨੂੰ ਕੱਚੀ ਲੱਗਦੀ ਹੈ ਕਿ ਸਾਡੀ ਇਹ ਗੂੰਦ ਭੁੱਜੀ ਨਹੀਂ, ਤਾਂ ਤੁਸੀਂ ਉਹਨੂੰ ਘੀ ਦੇ ਵਿੱਚ ਕਰਕੇ ਚੰਗੀ ਤਰ੍ਹਾਂ ਭੁੰਨ ਲੈਣੀ ਹੈ। ਗੂੰਦ ਆਪਣੀ ਭੁੱਜ ਚੁੱਕੀ ਹੈ ਤੇ ਹੁਣ ਆਪਾਂ ਅਖਰੋਟ ਤੇ ਬਦਾਮਾਂ ਨੂੰ ਇਕੱਠਾ ਹੀ ਭੁੰਨ ਲਵਾਂਗੇ। ਜੇਕਰ ਤੁਹਾਡੇ ਪੈਨ ਦੇ ਵਿੱਚ ਘੀ ਘੱਟ ਬਚਿਆ, ਬਦਾਮ ਤੇ ਅਖਰੋਟ ਵਾਸਤੇ ਘੱਟ ਵੀ ਚੱਲ ਜੂਗਾ, ਕਿਉਂਕਿ ਬਦਾਮ ਤੇ ਅਖਰੋਟ ਭੁੰਨਣ ਵਾਸਤੇ ਜ਼ਿਆਦਾ ਘੀ ਦੀ ਜ਼ਰੂਰਤ ਨਹੀਂ ਹੁੰਦੀ। ਆਪਣੇ ਪੈਨ ਦੇ ਵਿੱਚ ਘੀ ਬਿਲਕੁਲ ਹੀ ਘੱਟ ਬਚਿਆ ਸੀਗਾ, ਤੁਸੀਂ ਦੇਖ ਸਕਦੇ ਹੋ, ਫਿਰ ਵੀ ਬਹੁਤ ਆਸਾਨੀ ਦੇ ਨਾਲ ਇਹ ਆਪਣੇ ਫਰਾਈ ਹੋ ਚੁੱਕੇ ਨੇ ਬਦਾਮ ਔਰ ਅਖਰੋਟ। ਹੁਣ ਆਪਾਂ ਮਖਾਣਿਆਂ ਨੂੰ ਪਾ ਲਵਾਂਗੇ। ਮਖਾਣਿਆਂ ਦੇ ਵਾਸਤੇ ਵੀ ਆਪਾਂ ਹੋਰ ਘੀ ਨਹੀਂ ਪਾਵਾਂਗੇ, ਜਿੰਨਾ ਹੀ ਪੈਨ ਦੇ ਵਿੱਚ ਹੈਗਾ ਸੀ ਉਹਦੇ ਵਿੱਚ ਆਪਾਂ ਮਖਾਣੇ ਭੁੰਨ ਲਵਾਂਗੇ। ਮਖਾਣਿਆਂ ਨੇ ਜਿਹੜਾ ਘੀ ਸੀਗਾ ਉਹ ਸਾਰਾ ਅਬਜ਼ਰਬ ਕਰ ਲਿਆ, ਕਿਉਂਕਿ ਮਖਾਣੇ ਬਹੁਤ ਘੀ ਪੀ ਜਾਂਦੇ ਨੇ ਜੇਕਰ ਆਪਾਂ ਘੀ ਦੇ ਵਿੱਚ ਮਖਾਣਿਆਂ ਨੂੰ ਭੁੰਨਦੇ ਹਾਂ। ਹੁਣ ਆਪਾਂ ਪੈਨ ਦੇ ਵਿੱਚ ਨਾਰੀਅਲ ਨੂੰ ਪਾ ਕੇ ਭੁੰਨ ਲਵਾਂਗੇ। ਨਾਰੀਅਲ ਦਾ ਥੋੜਾ ਜਿਹਾ ਕਲਰ ਚੇਂਜ ਹੋਣ ਤੱਕ ਭੁੰਨਣਾ ਆਪਾਂ, ਜ਼ਿਆਦਾ ਨਹੀਂ ਸੜਾਉਣਾ ਹੈਗਾ। ਗੈਸ ਆਪਾਂ ਲੋ ਟੂ ਮੀਡੀਅਮ ਹੀ ਰੱਖਣੀ ਆ, ਗੈਸ ਨਹੀਂ ਤੇਜ਼ ਕਰਨੀ ਹੈਗੀ। ਸਾਰੇ ਜਿਹੜੇ ਆਪਣੇ ਡਰਾਈ ਫਰੂਟ ਸੀਗੇ ਉਹ ਭੁੱਜੇ ਜਾ ਚੁੱਕੇ ਨੇ। ਹੁਣ ਆਪਾਂ ਜਿਹੜੀਆਂ ਜੜੀਆਂ ਬੂਟੀਆਂ ਸੀਗੀਆਂ, ਸੁਪਾਰੀ ਸੀ, ਲੋਧ ਸੀ ਤੇ ਸਤਾਵਰ ਸੀ, ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਿਆ ਤੇ ਗ੍ਰਾਈਂਡ ਕਰਕੇ ਆਪਾਂ ਛਾਣ ਲਿਆ ਸੀਗਾ। ਹੁਣ ਜਿਹੜਾ ਆਪਣਾ ਬਾਕੀ ਸਮਾਨ ਸੀਗਾ ਆਪਾਂ ਉਹਨੂੰ ਵੀ ਪੀਸ ਲਵਾਂਗੇ। ਜਿਹੜੀਆਂ ਗੂੰਦਾਂ ਨੇ ਇਹਨੂੰ ਤੁਸੀਂ ਆਲੂ ਮੈਸ਼ਰ ਨਾਲ ਵੀ ਪੀਸ ਸਕਦੇ ਹੋ ਜਾਂ ਤੁਸੀਂ ਕਿਸੇ ਫਲੈਟ ਕੌਲੀ ਦੇ ਨਾਲ ਇਹਨੂੰ ਪ੍ਰੈਸ ਕਰਕੇ ਪੀਸ ਸਕਦੇ ਹੋ, ਕਿਉਂਕਿ ਇਹਨੂੰ ਆਪਾਂ ਜ਼ਿਆਦਾ ਗ੍ਰਾਈਂਡ ਨਹੀਂ ਕਰਨਾ ਹੈਗਾ, ਇਹਨੂੰ ਥੋੜਾ ਥੋੜਾ ਮੋਟਾ ਰੱਖਾਂਗੇ, ਕਿਉਂਕਿ ਜਦੋਂ ਆਪਾਂ ਪੰਜੀਰੀ ਖਾਵਾਂਗੇ ਤਾਂ ਜਦੋਂ ਫਿਰ ਗੂੰਦਾਂ ਆਪਣੇ ਦੰਦਾਂ ਥੱਲੇ ਆਉਂਦੀਆਂ ਨੇ ਤੇ ਇਹਦਾ ਕਰੰਚ ਬੜਾ ਵਧੀਆ ਲੱਗਦਾ। ਇਹਨੂੰ ਬਹੁਤ ਜ਼ਿਆਦਾ ਫਾਈਨ ਨਹੀਂ ਬਣਾਉਣਾ ਹੈਗਾ ਆਪਾਂ।
ਹੁਣ ਆਪਾਂ ਕੜਾਹੀ ਗੈਸ ਤੇ ਰੱਖ ਲਈਏ ਤੇ ਇਹਦੇ ਵਿੱਚ ਆਪਾਂ ਇੱਕ ਕੜਛੀ ਦੇਸੀ ਘੀ ਦੀ ਪਾ ਲਵਾਂਗੇ। ਘੀ ਆਪਾਂ ਚਮਚ ਨਾਲ ਪਾਇਆ, ਪਰ ਇੱਕ ਕੜਛੀ ਹੈਗੀ ਸੀ ਆਪਣੀ, ਕਿਉਂਕਿ ਹੁਣ ਇੱਥੇ ਆਪਾਂ ਇੱਕ ਸਵਾ ਕੜਛੀ ਆਟੇ ਦੀ ਪਾਵਾਂਗੇ, ਕਿਉਂਕਿ ਆਟਾ ਆਪਾਂ ਨਾ ਮਾਤਰ ਹੀ ਪਾਉਣਾ, ਕਿਉਂਕਿ ਬਸ ਸਾਰੀ ਆਪਾਂ ਜੜੀਆਂ ਬੂਟੀਆਂ ਤੇ ਡਰਾਈ ਫਰੂਟਸ ਵਗੈਰਾ ਤੋਂ ਹੀ ਪੰਜੀਰੀ ਤਿਆਰ ਕਰਨੀ ਆ। ਆਪਾਂ ਆਟਾ ਬਿਲਕੁਲ ਨਾ ਮਾਤਰ ਪਾਵਾਂਗੇ, ਸਵਾ ਕੁ ਕੜਛੀ ਹੀ ਆਟੇ ਦੀ ਪਾਵਾਂਗੇ। ਇਹਨੂੰ ਆਪਾਂ ਇੱਕ ਛੋਟੀ ਕੌਲੀ ਮੰਨ ਕੇ ਚੱਲ ਸਕਦੇ ਹਾਂ। ਆਟੇ ਨੂੰ ਆਪਾਂ ਬਰਾਊਨ ਹੋਣ ਤੱਕ ਭੁੰਨਾਂਗੇ। ਚੰਗੀ ਤਰ੍ਹਾਂ ਆਟਾ ਭੁੰਨਣਾ, ਆਟਾ ਆਪਣਾ ਕੱਚਾ ਨਹੀਂ ਰਹਿਣਾ ਚਾਹੀਦਾ ਹੈਗਾ, ਕਿਉਂਕਿ ਜੇਕਰ ਆਟਾ ਆਪਣਾ ਕੱਚਾ ਰਹਿ ਗਿਆ ਫਿਰ ਆਪਣੀ ਪੰਜੀਰੀ ਸਵਾਦ ਨਹੀਂ ਬਣਨੀ ਹੈਗੀ। ਇਸ ਪੰਜੀਰੀ ਦੇ ਇੰਨੇ ਕੁ ਜ਼ਿਆਦਾ ਫਾਇਦੇ ਆ ਸਾਡੇ ਸਰੀਰ ਨੂੰ ਕਿ ਤੁਸੀਂ ਗਿਣਦੇ ਥੱਕ ਜਾਵੋਗੇ। ਜੋੜਾਂ ਦਾ ਦਰਦ, ਸਾਡੀ ਇਮਿਊਨਿਟੀ ਬੂਸਟ ਹੁੰਦੀ ਹੈ ਤੇ ਸਾਨੂੰ ਖੰਘ, ਜ਼ੁਕਾਮ, ਮਤਲਬ ਹਰ ਇੱਕ ਚੀਜ਼ ਤੋਂ ਇਹ ਪੰਜੀਰੀ ਹੈ ਜਿਹੜੀ ਸਾਨੂੰ ਫਾਇਦਾ ਦਿੰਦੀ ਹੈ। ਇਹ ਸਾਡੇ ਸਰੀਰ ਦੇ ਵਿੱਚ ਗਰਮਾਹਟ ਬਣਾ ਕੇ ਰੱਖਦੀ ਹੈ, ਕਿਉਂਕਿ ਜੇਕਰ ਸਰਦੀਆਂ ਦੇ ਦਿਨਾਂ ਦੇ ਵਿੱਚ ਸਾਡੇ ਸਰੀਰ ਦੇ ਵਿੱਚ ਗਰਮਾਹਟ ਬਣੀ ਰਹੂਗੀ ਤਾਂ ਫਿਰ ਸਾਨੂੰ ਬਿਮਾਰੀਆਂ ਨਹੀਂ ਲੱਗਦੀਆਂ ਹੈਗੀਆਂ। ਇਹ ਇੱਕ ਇਮਿਊਨਿਟੀ ਬੂਸਟਰ ਵੀ ਹੈ, ਕਿਉਂਕਿ ਇਹ ਪੰਜੀਰੀ ਖਾ ਕੇ ਸਾਡੇ ਸਰੀਰ ਨੂੰ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਮਿਲਦੀ ਹੈ। ਅਸੀਂ ਛੋਟੀਆਂ-ਮੋਟੀਆਂ ਬਿਮਾਰੀਆਂ ਨੂੰ ਫਿਰ ਸਾਡਾ ਸਰੀਰ ਕੁਛ ਵੀ ਨਹੀਂ ਜਾਣਦਾ ਹੈਗਾ। ਖੰਘ, ਜ਼ੁਕਾਮ, ਮਤਲਬ ਜਿੱਦਾਂ ਠੰਡ ਲੱਗ ਜਾਂਦੀ ਹੈ, ਇਸ ਚੀਜ਼ ਤੋਂ ਸਾਨੂੰ ਬਹੁਤ ਰਾਹਤ ਮਿਲਦੀ ਹੈ। ਸਰਦੀਆਂ ਦੇ ਦਿਨਾਂ ਦੇ ਵਿੱਚ ਸਾਨੂੰ ਇਹ ਪੰਜੀਰੀਆਂ ਜ਼ਰੂਰ ਬਣਾ ਕੇ ਖਾਣੀਆਂ ਚਾਹੀਦੀਆਂ ਨੇਗੀਆਂ। ਜਿੱਥੇ ਮੈਂ ਆਟਾ ਪਾਇਆ, ਤੁਸੀਂ ਆਟੇ ਦੀ ਜਗ੍ਹਾ ਬੇਸਣ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਔਰ ਤੁਸੀਂ ਹਾਫ ਹਾਫ ਵੀ ਪਾ ਸਕਦੇ ਹੋ, ਅੱਧਾ ਆਟਾ ਅੱਧਾ ਬੇਸਣ। ਮੈਂ ਸਿਰਫ ਆਟਾ ਹੀ ਪਾਇਆ, ਮੈਂ ਆਟਾ ਸਿਰਫ ਨਾਂ ਦਾ ਹੀ ਪਾਇਆ, ਕਿਉਂਕਿ ਮੈਂ ਜੜੀਆਂ ਬੂਟੀਆਂ ਦੀ ਹੀ ਪੰਜੀਰੀ ਬਣਾ ਕੇ ਤਿਆਰ ਕਰਨੀ ਸੀ, ਕਿਉਂਕਿ ਵੈਸੇ ਆਟੇ ਦਾ ਸਾਡੇ ਸਰੀਰ ਨੂੰ ਕੋਈ ਫਾਇਦਾ ਨਹੀਂ ਹੈਗਾ, ਇਹ ਤਾਂ ਆਪਾਂ ਟੇਸਟ ਵਾਸਤੇ ਹੀ ਪਾਉਂਦੇ ਆ। ਜਿਹੜੀ ਸਾਡੇ ਸਰੀਰ ਨੂੰ ਫਾਇਦਾ ਉਹ ਸਾਰੀਆਂ ਜੜੀਆਂ ਬੂਟੀਆਂ ਹੋ ਗਈਆਂ, ਡਰਾਈ ਫਰੂਟਸ ਹੋ ਗਏ, ਇਹਨਾਂ ਚੀਜ਼ਾਂ ਦਾ ਹੀ ਸਾਨੂੰ ਫਾਇਦਾ। ਇਹਦੀਆਂ ਜਿਹੜੀਆਂ ਆਪਾਂ ਪਿੰਨੀਆਂ ਬਣਾਵਾਂਗੇ, ਸਾਨੂੰ ਦੋ ਪਿੰਨੀਆਂ ਜ਼ਰੂਰ ਖਾਣੀਆਂ ਚਾਹੀਦੀਆਂ ਨੇ, ਇੱਕ ਪਿੰਨੀ ਸਵੇਰੇ ਤੇ ਇੱਕ ਪਿੰਨੀ ਰਾਤ ਨੂੰ। ਇਹ ਮੈਂ ਮਿਸ਼ਰੀ ਲਈ ਸੀਗੀ, ਮੈਂ ਭੁੱਲ ਗਈ ਸੀਗੀ ਕੈਮਰਾ ਔਨ ਕਰਨਾ। ਇੱਥੇ ਮੈਂ ਇੱਕ ਸੌ ਪੱਚੀ ਗ੍ਰਾਮ ਮਿਸ਼ਰੀ ਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਗੈਸ ਦੇ ਉੱਤੇ ਰੱਖ ਦਿੱਤਾ ਸੀਗਾ। ਇਹਨੂੰ ਆਪਾਂ ਸਿਰਫ ਮੈਲਟ ਹੋਣ ਤੱਕ ਹੀ ਪਕਾਉਣਾ ਸੀ, ਇਹਦੀ ਕੋਈ ਚਾਸ਼ਨੀ ਨਹੀਂ ਬਣਾਉਣੀ। ਆਟਾ ਆਪਣਾ ਭੁੱਜ ਚੁੱਕਿਆ। ਹੁਣ ਆਪਾਂ ਸਾਰਾ ਜਿਹੜਾ ਡਰਾਈ ਫਰੂਟਸ ਤੇ ਜੜੀਆਂ ਬੂਟੀਆਂ ਨੂੰ ਗ੍ਰਾਈਂਡ ਕੀਤਾ ਸੀਗਾ, ਉਹਨੂੰ ਆਪਾਂ ਆਟੇ ਦੇ ਵਿੱਚ ਮਿਕਸ ਕਰ ਲਵਾਂਗੇ। ਗੈਸ ਨੂੰ ਆਪਾਂ ਇੱਥੇ ਬੰਦ ਕਰ ਦੇਣਾ, ਗੈਸ ਔਨ ਨਹੀਂ ਰੱਖਣਾ ਹੈਗਾ। ਜੇਕਰ ਤੁਹਾਡਾ ਲਾਟ ਵਾਲਾ ਗੈਸ ਆ ਤਾਂ ਤੁਸੀਂ ਉਹਨੂੰ ਬਿਲਕੁਲ ਸਿਮ ਰੱਖ ਸਕਦੇ ਹੋ, ਪਰ ਮੇਰਾ ਇੰਡਕਸ਼ਨ ਵਾਲਾ ਗੈਸ ਆ, ਇਸ ਕਰਕੇ ਗੈਸ ਮੇਰਾ ਗਰਮ ਹੈ ਤੇ ਗੈਸ ਨੂੰ ਮੈਂ ਬੰਦ ਕਰ ਦਿੱਤਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਆਟੇ ਦੀ ਕੋਈ ਵੀ ਗੰਢ ਵਗੈਰਾ ਨਹੀਂ ਰਹਿਣੀ ਚਾਹੀਦੀ। ਹੁਣ ਇੱਥੇ ਮੈਂ ਦੋ ਚਮਚੇ ਸੁੰਢ ਦੇ, ਇੱਕ ਚਮਚ ਕਾਲੀ ਮਿਰਚ ਤੇ ਇੱਕ ਚਮਚ ਅਜਵਾਇਣ ਦਾ ਪਾਇਆ, ਕਿਉਂਕਿ ਸੁੰਢ ਤੇ ਕਾਲੀ ਮਿਰਚ, ਅਜਵਾਇਣ ਇਹ ਸਾਡੇ ਸਰੀਰ ਦੇ ਵਿੱਚ ਗਰਮਾਹਟ ਬਣਾਈ ਰੱਖਦੀਆਂ ਨੇਗੀਆਂ ਤੇ ਸਾਨੂੰ ਸੁੰਢ ਵਗੈਰਾ ਜ਼ਰੂਰ ਖਾਣੀ ਚਾਹੀਦੀ ਹੈ। ਸੁੰਢ ਹੋ ਗਈ, ਅਜਵਾਇਣ ਹੋ ਗਈ, ਕਾਲੀ ਮਿਰਚ ਹੋ ਗਈ, ਇਹ ਸਾਨੂੰ ਜੋੜਾਂ ਦੇ ਦਰਦਾਂ ਤੋਂ ਬੜੀ ਰਾਹਤ ਦਿਵਾਉਂਦੀ ਹੈ ਇਹ ਚੀਜ਼ਾਂ। ਹੁਣ ਇਹਦੇ ਵਿੱਚ ਆਪਾਂ ਜਿਹੜਾ ਮਿਸ਼ਰੀ ਵਾਲਾ ਘੋਲ ਸੀਗਾ ਉਹ ਪਾ ਲਿਆ ਸੀਗਾ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਇਹਦੇ ਵਿੱਚ ਕੋਈ ਵੀ ਗੰਢ ਵਗੈਰਾ ਨਹੀਂ ਰਹਿਣੀ ਚਾਹੀਦੀ। ਹੁਣ ਇਹਨੂੰ ਮੈਂ ਹੱਥ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੂੰਗੀ, ਕਿਉਂਕਿ ਜਿਹੜੀ ਕੋਈ ਆਟੇ ਦੀ ਗੋਲੀ ਵਗੈਰਾ ਬਣੀ ਹੋਈ ਹੋਊਗੀ, ਸਾਰੀ ਉਹ ਇਹਦੇ ਵਿੱਚ ਮੈਲਟ ਹੋ ਜੂਗੀ। ਕਿਉਂਕਿ ਇਹ ਜਿਹੜਾ ਮਟੀਰੀਅਲ ਆਪਣਾ ਇਹ ਥੋੜਾ ਜਿਹਾ ਗਰਮ ਹੈ, ਹੱਥਾਂ ਨੂੰ ਗਰਮ ਲੱਗਦਾ, ਇਸ ਕਰਕੇ ਮੈਂ ਥੋੜਾ ਹੌਲੀ ਕਰ ਰਹੀ ਹਾਂ। ਚੰਗੀ ਤਰ੍ਹਾਂ ਇਹਨੂੰ ਮਸਲ ਮਸਲ ਕੇ ਆਪਾਂ ਇੱਕਸਾਰ ਕਰ ਲੈਣਾ, ਕਿਉਂਕਿ ਇਹਨੂੰ ਆਪਾਂ ਜ਼ਿਆਦਾ ਠੰਡਾ ਨਹੀਂ ਕਰ ਸਕਦੇ। ਅਗਰ ਇਹਨੂੰ ਆਪਾਂ ਜ਼ਿਆਦਾ ਠੰਡਾ ਕੀਤਾ ਤਾਂ ਜਿਹੜਾ ਫਿਰ ਆਪਣਾ ਮਿਸ਼ਰੀ ਵਾਲਾ ਘੋਲ ਸੀਗਾ ਉਹਨੇ ਜੰਮਣ ਲੱਗ ਜਾਣਾ, ਕਿਉਂਕਿ ਕੋਈ ਵੀ ਮਿੱਠੇ ਵਾਲਾ ਘੋਲ ਹੁੰਦਾ ਫਿਰ ਉਹ ਛੇਤੀ ਜੰਮਣ ਲੱਗ ਜਾਂਦਾ। ਹੁਣ ਆਪਾਂ ਇਹਦੇ ਲੱਡੂ ਬਣਾ ਕੇ ਤਿਆਰ ਕਰ ਲਵਾਂਗੇ। ਜੇਕਰ ਤੁਹਾਨੂੰ ਮੇਰੀ ਥੋੜੀ ਜਿਹੀ ਵੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਇਸੇ ਤਰ੍ਹਾਂ ਹੀ ਆਪਾਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲੈਣੇ ਨੇ। ਤੁਸੀਂ ਦੇਖ ਸਕਦੇ ਹੋ ਆਪਣੇ ਕਿੰਨੇ ਵਧੀਆ ਲੱਡੂ ਬਣ ਕੇ ਤਿਆਰ ਹੋਏ ਨੇ। ਸਰਦੀਆਂ ਦੇ ਵਿੱਚ ਲੱਡੂ ਜ਼ਰੂਰ ਖਾਓ ਤੇ ਤੰਦਰੁਸਤ ਰਹੋ। ਤੁਸੀਂ ਦੇਖੋ ਆਪਣੇ ਲੱਡੂ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।